ਤੁਹਾਡੇ ਕੀਤੇ ਹੋਏ ਕਰਮਾਂ ਦੀ ਚਰਚਾ ਲੋਕ ਕਰਨਗੇ। ਜਦੋਂ ਤੁਸੀਂ ਕੌਮ ਦੇ ਭਲੇ ਲਈ, ਸਮਾਜ ਦੇ ਭਲੇ ਲਈ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ ਕੋਈ ਪਰਉਪਕਾਰ ਦਾ ਕਰਮ ਕੀਤਾ ਹੈ ਤੇ ਲੋਕਾਂ ਦੀ ਜ਼ੁਬਾਨ ਤੇ ਆ ਗਿਆ, ਉਹ ਜਿਹੜੀ ਲੋਕਾਂ ਦੀ ਜ਼ੁਬਾਨ ਦੇ ਬੋਲ ਨੇ ਨਾ, ਤੁਹਾਡਾ ਜੀਵਨ ਗਾ ਰਿਹਾ। ਆਖੋ ਵਾਹਿਗੁਰੂ, ਇੱਦਾਂ ਗਾਉਣਾ ਵਾਹਿਗੁਰੂ ਜੀ ਨੂੰ। ਭਾਵ ਤੁਹਾਡੇ ਕਰਮਾਂ ਦੀ ਚਰਚਾ ਆਟੋਮੈਟਿਕਲੀ ਲੋਕਾਂ ਦੀ ਜ਼ੁਬਾਨ ਤੇ ਹੋ ਜਾਵੇ। ਜਿਵੇਂ ਮੱਛੀ ਪਾਣੀ ਨਾਲ ਇਤਨਾ ਪਿਆਰ ਕਰਦੀ ਹੈ, ਪਾਣੀ ਤੋਂ ਬਿਨਾਂ ਤੜਫਦੀ ਹੈ, ਮਰ ਜਾਂਦੀ ਹੈ। ਉਹਦੇ ਇਸ ਗੁਣ ਦੀ ਚਰਚਾ ਵਿਦਵਾਨਾਂ ਦੀ ਜ਼ੁਬਾਨ ਤੇ ਹੈ, ਉਹਨਾਂ ਦੀ ਕਲਮ ਨਾਲ ਲਿਖੇ ਜਾਂਦੇ ਨੇ। ਗੁਰੂ ਸਾਹਿਬ ਵੀ ਕਹਿੰਦੇ ਨੇ, ਮੱਛੀ ਵਾਂਗੂ ਜਪਿਆ ਕਰ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਵਿਧ ਜਲ ਕੋ ਮੀਨ। ਜਿਵੇਂ ਜਲ ਦੀ ਮੱਛੀ। ਇਹਦਾ ਮਤਲਬ ਗੁਣਾਂ ਵਾਲਾ ਪਰਉਪਕਾਰ, ਗੁਣਾਂ ਨਾਲ ਪਰਉਪਕਾਰ ਕਰਨਾ। ਆਹਾ।